ਮਨੋਵਿਗਿਆਨ ਕਹਿੰਦਾ ਹੈ, ਜੋ ਇਸਤਰੀ ਬਿਸਤਰ ਉੱਪਰ ਸੰਭੋਗ ਕਰਦੇ ਸਮੇਂ ਲਾਈਟ ਬੰਦ ਕਰ ਦਿੰਦੀ ਹੈ, ਉਹ ਸ਼ਰਮੀਲੀ ਤੇ ਸ਼ਾਂਤ ਸੁਭਾਅ ਦੀ ਹੁੰਦੀ ਹੈ। ਸੰਭੋਗ ਵਿੱਚ ਰੱਜ ਦਾ ਕੋਈ ਸਥਾਨ ਨਹੀਂ ਹੁੰਦਾ। ਖੁੱਲ੍ਹ ਕੇ ਆਪਣਾ ਯੋਗਦਾਨ ਦੇ ਕੇ ਹੀ ਆਪਣੇ ਪਾਰਟਨਰ ਨੂੰ ਸੰਤੁਸ਼ਟ ਕਰ ਸਕਦੇ ਹੋ। ਪ੍ਰੇਮ ਵਿੱਚ ਅੰਨ੍ਹੀ ਲੜਕੀ ਦੀਆਂ ਅੱਖਾਂ ਉਦੋਂ ਖੁੱਲ੍ਹਦੀ ਹੈ ਜਦੋਂ ਉਸਦਾ ਪ੍ਰੇਮੀ ਉਸਦੀ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ ਤੇ ਇਹ ਗੱਲ ਉਸਨੂੰ ਉਦੋਂ ਸਮਝ ਆਉਂਦੀ ਹੈ ਜਦੋਂ ਉਹ ਭਰੋਸਾ ਕਰਕੇ ਬਿਸਤਰ ਉੱਪਰ ਜਾਂਦੀ ਹੈ। ਜੇਕਰ ਦੁੱਧ ਵਿੱਚ ਕੇਸਰ ਪਾ ਕੇ ਤੇ ਫਿਰ ਉਸਨੂੰ ਉਬਾਲ ਕੇ ਪੀਤਾ ਜਾਏ ਤਾਂ ਇਸ ਤਰ੍ਹਾਂ ਕਰਨ ਨਾਲ ਬਹੁਤ ਜ਼ਿਆਦਾ ਮਰਦਾਨਾ ਤਾਕਤ ਵੱਧਦੀ ਹੈ। ਸਾਈਕੋਲੋਜੀ ਦੇ ਅਨੁਸਾਰ ਲੜਕੀਆਂ ਲਗਭਗ ਇਹ ਸੋਚਦੀ ਰਹਿੰਦੀ ਹੈ ਕਿ ਉਹ ਹੋਰ ਖੂਬਸੂਰਤ ਬਣ ਸਕਦੀ ਹੈ, ਚਾਹੇ ਉਹ ਕਿੰਨੀ ਵੀ ਖੂਬਸੂਰਤ ਕਿਉਂ ਨਾ ਹੋਵੇ। ਉਹ ਸ਼ੱਕ ਕਰਨ ਵਾਲੇ ਲੜਕਿਆਂ ਨੂੰ ਘੱਟ ਪਸੰਦ ਕਰਦੀ ਹੈ ਤੇ ਉਹਨਾਂ ਤੋਂ ਛੁਟਕਾਰਾ ਚਾਹੁਣ ਲੱਗਦੀ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਪਤੀ ਪਤਨੀ ਨੂੰ ਇੱਕ ਦੂਸਰੇ ਦਾ ਬੈਟਰ ਹਾਫ ਕਿਉਂ ਕਿਹਾ ਜਾਂਦਾ ਹੈ? ਆਪਣੇ ਪਤੀ ਦੇ ਸਪਰਸ਼ ਵਿੱਚ ਪਤਨੀ ਦੀ ਸੁੰਦਰਤਾ ਦੁੱਗਣੀ ਹੋ ਜਾਂਦੀ ਹੈ ਤੇ ਪਤਨੀ ਦੇ ਨਾਲ ਰਹਿਣ ਨਾਲ ਪਤੀ ਦੇ ਬਿਮਾਰ ਹੋਣ ਦੀ ਸੰਭਾਵਨਾ ਘੱਟ ਜਾਂਦੀ ਹੈ। ਇਸ ਲਈ ਪਤੀ ਪਤਨੀ ਨੂੰ ਇੱਕ ਦੂਸਰੇ ਦਾ ਬੈਟਰ ਹਾਫ ਕਿਹਾ ਜਾਂਦਾ ਹੈ। ਜਦੋਂ ਰੰਗ ਮੁਹੱਬਤ ਦਾ ਚੜ੍ਹਦਾ ਹੈ, ਖੁਆਇਸ਼ਾਂ ਰੰਗੀਨ ਹੋ ਜਾਂਦੀ ਹੈ। ਦਿਲ ਵਿੱਚ ਚਿਹਰਾ ਦਿਲਬਰ ਦਾ ਹੋਵੇ ਤਾਂ ਸਾਰੀ ਦੁਨੀਆ ਰੰਗੀਨ ਹੋ ਜਾਂਦੀ ਹੈ। ਹਰ ਇਸਤਰੀ ਦੀ ਕੇਵਲ ਇਹੀ ਇੱਛਾ ਹੁੰਦੀ ਹੈ ਉਸਦਾ ਪਤੀ ਉਸਨੂੰ ਪਿਆਰ ਦੇ ਰਸ ਵਿੱਚ ਭਰ ਦੇਵੇ। ਅਗਰ ਤੁਹਾਨੂੰ ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਸਾਈਕੋਲੋਜੀ ਦੇ ਅਨੁਸਾਰ ਕਿਸੇ ਔਰਤ ਨੂੰ ਸੰਭੋਗ ਦੀ ਇੱਛਾ ਹੁੰਦੀ ਹੈ ਤਾਂ ਮਜ਼ਾਕ ਦੀ ਗੱਲ ਵਿੱਚ ਵੀ ਗਲਤ ਇਸ਼ਾਰੇ ਜ਼ਰੂਰ ਕਰਦੀ ਹੈ। ਸਭ ਤੋਂ ਬੈਸਟ ਹੁੰਦੀ ਹੈ ਉਹ ਰਿਲੇਸ਼ਨਸ਼ਿਪ ਜਿੱਥੇ ਪਿਆਰ ਦੇ ਨਾਲ ਨਾਲ ਅੰਡਰਸਟੈਂਡਿੰਗ ਵੀ ਹੁੰਦੀ ਹੈ। ਜੀਵਨ ਇੱਕ ਵਾਰ ਮਿਲਣੇ ਵਾਲਾ ਪ੍ਰਸਤਾਵ ਹੈ, ਇਸ ਨੂੰ ਉਹਨਾਂ ਚੀਜ਼ਾਂ ਵਿੱਚ ਬਰਬਾਦ ਨਾ ਕਰੋ ਜੋ ਤੁਹਾਨੂੰ ਪਸੰਦ ਨਹੀਂ ਹੈ। ਕੁਝ ਲੋਕ ਨਕਲੀ ਫੁੱਲਾਂ ਦੀ ਤਰ੍ਹਾਂ ਹੁੰਦੇ ਹਨ, ਦੂਰ ਤੋਂ ਖੂਬਸੂਰਤ ਲੱਗਦੇ ਹਨ, ਪਰ ਜਦੋਂ ਪਾਸ ਜਾਂਦੇ ਹਾਂ ਤਾਂ ਅਹਿਸਾਸ ਹੁੰਦਾ ਹੈ ਕਿੰਨੇ ਬੇਕਾਰ ਹਨ। ਪਿਆਰ ਉਹੀ ਸੱਚਾ ਹੁੰਦਾ ਹੈ ਜਿੱਥੇ ਮਨਮਾਨੀ ਚੱਲਦੀ ਹੈ, ਬੇਈਮਾਨੀ ਨਹੀਂ। ਜਿਨ੍ਹਾਂ ਪੁਰਸ਼ਾਂ ਦੇ ਅਨੇਕ ਔਰਤਾਂ ਨਾਲ ਸਰੀਰਕ ਸੰਬੰਧ ਹੁੰਦੇ ਹਨ, ਉਹ ਸੰਭੋਗ ਨੂੰ ਬਹੁਤ ਮਹੱਤਵਪੂਰਨ ਮੰਨਦੇ ਹਨ, ਪਰ ਐਸੇ ਪੁਰਸ਼ ਆਪਣੇ ਸੰਬੰਧਾਂ ਤੋਂ ਕਦੀ ਵੀ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਹੋ ਪਾਉਂਦੇ।
ਇਸ਼ਕ ਵਿੱਚ ਦਰਦ ਦਾ ਰਿਸ਼ਤਾ ਹੈ, ਵਿਚਕਾਰ ਮਾਸੂਮ ਦਿਲ ਪਿਸਦਾ ਹੈ। ਨਾ ਜ਼ਖ਼ਮ ਭਰਦਾ ਹੈ, ਨਾ ਇਸ਼ਕ ਮਰਦਾ ਹੈ। ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਸਾਈਕੋਲੋਜੀ ਕਹਿੰਦੀ ਹੈ, ਜਿਸ ਪੁਰਸ਼ ਨੂੰ ਕਿਸੇ ਇਸਤਰੀ ਨਾਲ ਸੰਭੋਗ ਵਿੱਚ ਬਹੁਤ ਆਨੰਦ ਮਿਲਦਾ ਹੈ, ਤਾਂ ਉਹ ਪੁਰਸ਼ ਬਾਰ-ਬਾਰ ਉਸ ਇਸਤਰੀ ਨਾਲ ਮਿਲਣ ਦੀ ਚਾਹਤ ਰੱਖਦੇ ਹਨ। ਜੋ ਲੜਕੀਆਂ ਮੇਕਅਪ ਨਹੀਂ ਕਰਦੀ ਤੇ ਨਾ ਦੇ ਬਰਾਬਰ ਕਰਦੀ ਹੈ, ਉਸ ਦਾ ਚਰਿੱਤਰ ਬੇਹੱਦ ਚੰਗਾ ਹੁੰਦਾ ਹੈ। ਜ਼ਿੰਦਗੀ ਹੈ ਚਾਰ ਦਿਨ ਦੀ, ਕੁਝ ਵੀ ਨਾ ਗਿਲਾ ਕਰੋ। ਸਾਈਕੋਲੋਜੀ ਕਹਿੰਦਾ ਹੈ ਕਿ ਸੱਚਾ ਚਾਹੁਣ ਵਾਲਾ ਤੁਹਾਡੇ ਨਾਲ ਹਰੇਕ ਤਰ੍ਹਾਂ ਦੀ ਗੱਲ ਕਰੇਗਾ, ਤੁਹਾਡੇ ਨਾਲ ਹਰ ਮਸਲੇ ਉੱਪਰ ਗੱਲ ਕਰੇਗਾ, ਪਰ ਧੋਖਾ ਦੇਣ ਵਾਲਾ ਸਿਰਫ ਪਿਆਰ ਭਰੀ ਗੱਲ ਕਰੇਗਾ। ਜ਼ੀਰੋ ਫਿਗਰ ਕਦੀ ਵੀ ਮਰਦਾਂ ਦੀ ਪਸੰਦ ਨਹੀਂ ਰਿਹਾ ਹੈ। ਇੱਕ ਭਰਿਆ ਪੂਰਾ ਸੁਡੌਲ ਸਰੀਰ ਮਰਦਾਂ ਨੂੰ ਜ਼ਿਆਦਾ ਆਕਰਸ਼ਿਤ ਕਰਦਾ ਹੈ। ਮੈਂ ਖੁਸ਼ ਹਾਂ ਕਿ ਮੈਨੂੰ ਹਰ ਰੋਜ਼ ਆਪਣੇ ਘਰ ਦਾ ਝਾੜੂ ਪੋਚਾ ਕਰਨਾ ਪੈਂਦਾ ਹੈ, ਦਰਵਾਜ਼ੇ ਖਿੜਕੀਆਂ ਨੂੰ ਸਾਫ਼ ਕਰਨਾ ਪੈਂਦਾ ਹੈ। ਸ਼ੁਕਰ ਹੈ ਮੇਰੇ ਕੋਲ ਘਰ ਤਾਂ ਹੈ, ਪਰ ਜਿਨ੍ਹਾਂ ਦੇ ਕੋਲ ਛੱਤ ਨਹੀਂ ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ। ਰੱਬ ਦਾ ਸ਼ੁਕਰ ਹੈ। ਵੀਡੀਓ ਪਸੰਦ ਆ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਇੱਛਾ ਪੂਰੀ ਨਹੀਂ ਹੁੰਦੀ ਤਾਂ ਕ੍ਰੋਧ ਵੱਧਦਾ ਹੈ ਤੇ ਇੱਛਾ ਪੂਰੀ ਹੁੰਦੀ ਹੈ ਤਾਂ ਲੋਭ ਵੱਧਦਾ ਹੈ। ਇਸ ਲਈ ਹਰ ਹਾਲ ਵਿੱਚ ਸਬਰ ਬਣਾਏ ਰੱਖਣਾ ਹੀ ਸ਼੍ਰੇਸ਼ਠ ਹੈ। ਸਾਈਕੋਲੋਜੀ ਦੇ ਅਨੁਸਾਰ ਜੋ ਪ੍ਰੇਮੀ ਜੋੜੇ ਆਪਣੇ ਸੈਕਸ਼ੂਅਲ ਰਿਲੇਸ਼ਨਸ਼ਿਪ ਵਿੱਚ ਸਦਾ ਐਕਟਿਵ ਤੇ ਖੁੱਲ੍ਹੇ ਵਿਚਾਰਾਂ ਦੇ ਹੁੰਦੇ ਹਨ, ਉਹਨਾਂ ਦੇ ਆਪਸੀ ਸੰਬੰਧ ਦੂਸਰਿਆਂ ਦੀ ਤੁਲਨਾ ਵਿੱਚ ਬਹੁਤ ਮਜ਼ਬੂਤ ਹੁੰਦੇ ਹਨ। ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਬੈੱਡਰੂਮ ਵਿੱਚ ਪਤੀ ਨੂੰ ਰੋਜ਼ ਖੁਸ਼ ਰੱਖਣ ਵਾਲੀ ਪਤਨੀ ਦੀ ਨਿਸ਼ਾਨੀ ਹੈ। ਨੰਬਰ ਇੱਕ, ਪਤੀ ਨੂੰ ਆਪਣਾ ਦੀਵਾਨਾ ਬਣਾ ਕੇ ਰੱਖਦੀ ਹੈ। ਨੰਬਰ ਦੋ, ਪਤੀ ਦੇ ਸਾਹਮਣੇ ਹਮੇਸ਼ਾ ਜਾਣ ਬੁੱਝ ਕੇ ਕੱਪੜੇ ਬਦਲਦੀ ਹੈ। ਨੰਬਰ ਤਿੰਨ, ਆਪਣੇ ਆਪ ਨੂੰ ਹਮੇਸ਼ਾ ਫਿੱਟ ਰੱਖਦੀ ਹੈ। ਬਿਸਤਰ ਵਿੱਚ ਪਤੀ ਦੀਆਂ ਸਹੂਲਤਾਂ ਦਾ ਧਿਆਨ ਰੱਖਦੀ ਹੈ। ਨੰਬਰ ਚਾਰ, ਰਾਤ ਵਿੱਚ ਹਮੇਸ਼ਾ ਪਤੀ ਦੇ ਨਾਲ ਚਿਪਕ ਕੇ ਸੌਂਦੀ ਹੈ ਤੇ ਪਤੀ ਦੇ ਨਾਲ ਰੋਮਾਂਟਿਕ ਗੱਲਾਂ ਕਰਦੀ ਹੈ। ਨੰਬਰ ਪੰਜ, ਪਤੀ ਦੇ ਨਾਲ ਉਸਦੀ ਗਰਲਫ੍ਰੈਂਡ ਦੀ ਕਦੇ ਚਰਚਾ ਨਹੀਂ ਕਰਦੀ। ਸਾਈਕੋਲੋਜੀ ਦੇ ਅਨੁਸਾਰ ਜੋ ਇਨਸਾਨ ਜਿੰਨਾ ਜ਼ਿਆਦਾ ਗੁੱਸਾ ਕਰਦਾ ਹੈ, ਉਹ ਉਨਾ ਪਿਆਰ ਵੀ ਕਰਦਾ ਹੈ। ਉਸਦਾ ਦਿਲ ਦੂਸਰਿਆਂ ਦੇ ਮੁਕਾਬਲੇ ਬਹੁਤ ਸਾਫ਼ ਹੁੰਦਾ ਹੈ। ਦੋਸਤੋ, ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।